ਇਹ ਸਰ ਕੱਲ੍ਹ ਇੱਕ ਸਾਡੇ ਕੋਲ ਰਜਨੀਸ਼ ਅਹੂਜਾ ਜੀ ਦੀ ਸਾਡੇ ਕੋਲ ਅ, ਇੱਕ ਕੰਪਲੇਂਟ ਦਰਜ ਕਰਾਈ ਸੀਗੀ ਤੇ ਸਾਡੇ ਕੋਲ ਹਾਜ਼ਰ ਆਏ ਸੀਗੇ। ਅਸੀਂ ਉਹਦੇ 'ਤੇ ਐਫ ਆਈ ਆਰ ਰਜਿਸਟਰ ਕਰ ਲਈ ਹੈ ਅ, ਤੇ ਅਸੀਂ ਅੱਗੋਂ ਜਿਹੜੀ ਅ, ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ। ਇਹ ਮਸਲਾ ਇਸ ਤਰ੍ਹਾਂ ਸੀਗਾ ਜੀ, ਇਹਦੇ ਵਿੱਚ ਰਜਨੀਸ਼ ਅਹੂਜਾ ਜੀ ਨੂੰ WhatsApp ਰਾਹੀਂ ਅ, ਇੱਕ ਪੁਲਿਸ ਅਫਸਰ ਬਣ ਕੇ ਪਹਿਲਾਂ ਤਾਂ ਇੱਕ ਕਾਲ ਕੀਤੀ ਜਾਂਦੀ ਹੈ ਵੀ ਤੁਹਾਡਾ ਜਿਹੜਾ ਤੁਹਾਡਾ ਇੱਕ ਕੋਈ ਕੋਰੀਅਰ ਹੈ, ਅਸੀਂ ਗਲੋਬਲ ਇੰਟਰਨੈਸ਼ਨਲ ਕੋਈ ਕੋਰੀਅਰ ਕੰਪਨੀ ਹੈ ਉੱਥੋਂ ਬੋਲਦੇ ਹਾਂ, ਵੀ ਤੁਹਾਡਾ ਕੋਈ ਕੋਰੀਅਰ ਅ, ਤੁਹਾਡੇ ਵੱਲੋਂ ਡਿਸਪੈਚ ਹੋਇਆ, ਜੋ ਸੋਲਾਂ ਪਾਸਪੋਰਟ ਹੈਗੇ ਆ ਤੇ ਅਠਵੰਜਾ ਏ ਟੀ ਐਮ ਹੈਗੇ। ਤੇ ਇਸ ਇਹ ਜਿਹੜਾ ਅਸੀਂ ਵਿਅਕਤੀ ਵਿਅਕਤੀ ਕੋਈ ਸੰਜੇ ਸਿੰਘ ਨਾਮ ਦਾ ਵਿਅਕਤੀ ਫੜਿਆ ਤੇ ਉਹ ਇਹ ਦੱਸ ਰਿਹਾ ਵੀ ਤੁਹਾਨੂੰ ਜਿਹੜੇ ਆ ਇਹ ਤੁਹਾਡੇ ਨਾਮ 'ਤੇ ਖਾਤਾ ਖੁਲ੍ਹਾ ਕੇ ਉਹ 'ਚ ਅਠੱਤੀ ਕਰੋੜ ਰੁਪਏ ਜਿਹੜੇ ਆ ਫਿਰੌਤੀ ਦੇ ਤੁਹਾਡੇ ਨਾਮ ਦੇ ਖਾਤੇ ਵਿੱਚ ਪਵਾਏ ਆ, ਤੇ ਉਹ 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 ਜਿਹੜੇ ਅਠੱਤੀ ਕਰੋੜ ਰੁਪਏ ਤੁਹਾਡੇ ਖਾਤੇ 'ਚ ਪਵਾਏ ਆ ਤੇ ਤੁਹਾਡਾ ਉਹਨੇ ਅ, ਤੁਹਾਡੇ ਖਿਲਾਫ ਜਿਹੜੀ ਇੱਕ ਬਿਆਨ ਦਰਜ ਕਰਾਇਆ ਸਾਡੇ ਕੋਲ, ਉਹਦੇ 'ਚ ਤੁਹਾਡੇ ਅਰੈਸਟ ਵਾਰੰਟ ਜਿਹੜੇ ਉਹਨਾਂ ਨੇ ਦਿੱਲੀ ਪੁਲਿਸ ਦਾ ਇੱਕ ਅਫਸਰ ਬਣ ਕੇ ਅਰੈਸਟ ਵਾਰੰਟ ਉਹਨਾਂ ਨੂੰ WhatsApp ਰਾਹੀਂ ਭੇਜ ਦਿੱਤੇ, ਜਿਹੜੇ ਕਿ ਅ, ਇੱਕ ਫੇਕ ਅਰੈਸਟ ਵਾਰੰਟ ਕਰ ਅ, ਭੇਜ ਕੇ ਉਹਨਾਂ ਨੂੰ ਡਰਾ ਧਮਕਾ ਕੇ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋਲ ਵੱਡੀ ਅਮਾਊਂਟ ਜਿਹੜੀ ਹੈ ਪਹਿਲਾਂ ਛਿਆਸੀ ਲੱਖ, ਫਿਰ ਪੰਦਰਾਂ ਲੱਖ ਇੱਕ ਬੈਂਕ ਖਾਤੇ ਵਿੱਚ ਟ੍ਰਾਂਸਫਰ ਕਰਾ ਲਈ। ਤੇ ਇਹਦੇ ਵਿੱਚ ਸਾਨੂੰ ਇਮੀਡੀਏਟ ਅਸੀਂ ਐਫ ਆਈ ਆਰ ਦਰਜ ਕਰਕੇ ਜਿਹੜੇ ਖਾਤੇ ਫਰੀਜ਼ ਕਰਾ ਦਿੱਤੇ ਆ। ਫਰਦਰ ਅਸੀਂ ਜਿਹੜੇ ਉਹਨਾਂ ਦਾ ਲਿੰਕ ਸਟੈਬਲਿਸ਼ ਕਰਕੇ ਤੇ ਅੱਗੋਂ ਜਿਹੜੇ ਖਾਤਿਆਂ 'ਚ ਪੈਸੇ ਗਏ ਆ ਉਹਨਾਂ ਨੂੰ ਟਰੇਸ ਕਰਕੇ ਜਿਹੜੀ ਹੈ ਬਣਦੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਗ੍ਰਿਫਤਾਰੀ ਦੇ ਆਰਡਰਾਂ ਦੀ ਵੀ ਗੱਲ ਆ ਰਹੀ ਹੈ ਕੁਝ ਵੀ ਉਹਨਾਂ ਨੂੰ ਭੇਜੇ ਗਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਪੈਸੇ ਟ੍ਰਾਂਸਫਰ ਕੀਤੇ।
ਦੇਖੋ ਜੀ, ਮੈਂ ਜਿੱਦਾਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਇਹ ਨਵਾਂ ਮੋਡਸ ਆਪਰੈਂਡੀ ਇੱਕ ਸਾਈਬਰ ਠੱਗਾਂ ਨੇ ਅਪਣਾਇਆ ਵੀ ਕਿਸੇ ਵੀ ਇੰਡਸਟਰੀਜ਼ ਨੂੰ ਜਾਂ ਕਿਸੇ ਵੀ ਅ, ਕਾਰੋਬਾਰੀ ਨੂੰ ਇੱਦਾਂ ਟਾਰਗੇਟ ਕਰਕੇ ਕੋਈ ਅ, ਉਹਨਾਂ ਨੂੰ ਡਰਾ ਧਮਕਾ ਕੇ ਜਾਂ ਉਹਨਾਂ ਨੂੰ ਅ, ਜਿਹੜੇ ਵੀ ਇਹ- ਇਸ ਤਰ੍ਹਾਂ ਦੇ ਕੋਈ ਅਰੈਸਟ ਦਾ ਜਾਂ ਕੋਈ ਨੋਟਿਸ ਭੇਜ ਕੇ ਉਹਨਾਂ ਤੋਂ ਪੈਸੇ ਜਿਹੜੇ ਆ ਉਹ ਪਵਾ ਲਏ ਜਾਂਦੇ ਆ। ਤੇ ਮੇਰੀ ਤੁਹਾਡੇ ਰਾਹੀਂ ਇਹ ਅਪੀਲ ਹੈਗੀ ਆ, ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਕੋਈ WhatsApp ਦੇ ਉੱਤੇ ਮੈਸੇਜ ਆਉਂਦਾ ਜਾਂ ਪੁਲਿਸ ਅਫਸਰ ਬਣ ਕੇ ਕਾਲ ਕਰਦਾ, ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਜਾਂ ਸਾਈਬਰ ਕ੍ਰਾਈਮ ਨੂੰ ਜ਼ਰੂਰ ਸੂਚਿਤ ਕਰੋ ਤਾਂ ਜੋ ਤੁਸੀਂ ਇੱਦਾਂ ਦੀ ਸਾਈਬਰ ਠੱਗੀ ਤੋਂ ਬਚ ਸਕੋ।
ਸਰ, ਕਿਹੜੀ ਜਗ੍ਹਾ ਤੋਂ ਕਾਲ ਆਈ ਸੀ ਕੁਝ ਇਹ ਪਤਾ ਲੱਗਿਆ?
ਇਹ ਉਹਨਾਂ ਨੂੰ ਦਿੱਲੀ ਦਾ ਦੱਸਿਆ ਸੀ ਵੀ ਦਿੱਲੀ ਤੋਂ ਬੋਲ ਰਹੇ ਹਾਂ ਅਸੀਂ, ਬਟ ਇਹ ਬਟ ਅਸੀਂ ਹੁਣ ਜਿਹੜੀ ਆ WhatsApp ਤੋਂ ਜਾਂ ਹੋਰ ਅਲੱਗ-ਅਲੱਗ ਜਿਹੜੇ ਆ ਐਫਰਟਸ ਕਰਕੇ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਏਅਰਪੋਰਟ ਦਾ ਕੀ ਜ਼ਿਕਰ ਇਹਦੇ ਵਿੱਚ ਆ ਰਿਹਾ, ਜਿਹੜਾ ਏਅਰਪੋਰਟ ਦਾ ਕੁਝ ਜ਼ਿਕਰ ਕੀਤਾ ਗਿਆ?
ਨਹੀਂ, ਏਅਰਪੋਰਟ ਦਾ ਜ਼ਿਕਰ ਨਹੀਂ ਹੈਗਾ ਜੀ ਇਹਦੇ ਵਿੱਚ। ਇਹ ਦੱਸਿਆ ਗਿਆ ਵੀ ਏਅਰਪੋਰਟ ਤੋਂ ਜਿਹੜੇ ਪਾਰਸਲ ਜਿਹੜਾ ਮਿਲਿਆ, ਪਾਰਸਲ ਦਾ ਦੱਸਿਆ ਗਿਆ ਵੀ ਏਅਰਪੋਰਟ ਤੋਂ ਜਿਹੜਾ ਪਾਰਸਲ ਜਿਹੜਾ ਤੁਹਾਡਾ ਕੋਰੀਅਰ ਸੀਗਾ ਉਹ ਰਿਕਵਰ ਹੋਇਆ, ਉਹਦੇ ਵਿੱਚ ਪਾਸਪੋਰਟ ਸੀਗੇ।
ਏਅਰਪੋਰਟ ਤੋਂ ਪਾਰਸਲ। ਠੀਕ, ਹੁਣ ਸਰ ਮਾਮਲਾ ਦਰਜ ਕਰ ਲਿਆ ਜੀ?
ਮਾਮਲਾ ਦਰਜ ਕਰ ਲਿਆ ਜੀ, ਅੱਗੋਂ ਖਾਤਿਆਂ ਰਾਹੀਂ ਤੇ ਜਿਹੜੇ ਨੰਬਰਾਂ ਤੋਂ ਕਾਲਾਂ ਆ ਰਹੀਆਂ ਉਹਦੇ 'ਤੇ ਹੀ ਅਸੀਂ ਲਿੰਕ ਸਟੈਬਲਿਸ਼ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਜੀ।
ਠੀਕ ਹੈ।